ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਵਿੱਚ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਆ, ਉਹਦੇ ਦਰਸ਼ਨ ਦੀਦਾਰੇ ਨੇ, ਜਲਿਆਂਵਾਲਾ ਬਾਗ, ਦੁਰਗਿਆਣਾ ਮੰਦਿਰ, ਪਾਰਟੀਸ਼ਨ ਮਿਊਜ਼ੀਅਮ, ਰਾਮ ਤੀਰਥ, ਭਗਵਾਨ ਵਾਲਮੀਕੀ ਦਾ ਮੰਦਿਰ, ਵਾਘਾ ਬਾਰਡਰ। ਤੋਂ 3 ਦਿਨ ਦਾ ਪ੍ਰੋਗਰਾਮ ਹੋਊਗਾ। ਹਰ ਇੱਕ ਬੂਥ ਤੋਂ 40 ਮੈਂਬਰ ਜਿਹੜੇ ਨੇ, ਕਿਉਂਕਿ ਬੱਸ ਦੇ ਵਿੱਚ 40 ਸੀਟਾਂ ਨੇ, ਫਾਰਮ ਜਿੰਨੇ ਮਰਜ਼ੀ ਭਰ ਸਕਦੇ ਨੇ, ਪਰ ਲੱਕੀ ਡਰਾਅ ਜਿਹੜਾ ਇੱਥੇ ਲੋਕਾਂ ਦੇ ਸਾਹਮਣੇ, ਲੋਕਾਂ ਦੇ ਆਪਣੇ ਬੱਚੇ, ਬਜ਼ੁਰਗ ਜਿਹੜੇ ਉਹ ਕਰ ਦੇਣਗੇ। 15 ਬੰਦਿਆਂ ਦਾ ਅਸੀਂ ਬੱਚਿਆਂ ਨੇ ਡਰਾਅ ਕੱਢਿਆ, ਉਹਨਾਂ ਨੂੰ ਮਿਲ ਕੇ ਆਏ। ਤੇ ਬੜਾ ਸਾਡੇ ਆਸਥਾ ਨਾਲ ਜੁੜੀ ਹੋਈ ਚੀਜ਼ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਾਣਾ ਚਾਹੁੰਦੇ ਆ ਦਰਸ਼ਨ ਦੀਦਾਰਿਆਂ ਵਾਸਤੇ, ਤੀਰਥ ਯਾਤਰਾ ਤੇ, ਪਰ ਕਈ ਕਿਸਮ ਦੀਆਂ ਮਜਬੂਰੀਆਂ, ਆਰਥਿਕ ਮਜਬੂਰੀਆਂ, ਸਮਾਜਿਕ ਮਜਬੂਰੀਆਂ, ਉਹ ਅੱਗੇ ਆ ਜਾਂਦੀਆਂ ਕਈ ਵਾਰੀ, ਜਾਂ ਕੋਈ ਸੇਵਾ ਸੰਭਾਲ ਵਾਸਤੇ ਕੋਈ ਹੋਰ ਅਸਿਸਟੈਂਟ ਨਹੀਂ ਹੈਗਾ, ਬੰਦਾ ਨਹੀਂ ਹੈ ਕੋਈ। ਇਹ ਬੱਸ ਦੇ ਵਿੱਚ ਡਾਕਟਰ ਤੇ ਨਾਲ ਅਸਿਸਟੈਂਟ ਉਹ ਵੀ ਬੈਠਣਗੇ ਤੇ ਬਕਾਇਦਾ ਤੌਰ ਤੇ ਸਭ ਕੁਝ ਉਹਨਾਂ ਨੂੰ ਖਾਣ ਪੀਣ ਤੋਂ ਲੈ ਕੇ ਰਹਿਣ ਤੱਕ ਦਾ ਸਾਰਾ ਪ੍ਰਬੰਧ ਜਿਹੜਾ ਉਹ ਪੰਜਾਬ ਗਵਰਨਮੈਂਟ ਵੱਲੋਂ ਹੋਊਗਾ। ਤਿੰਨ ਬੱਸਾਂ ਬਰੜਵਾਲ ਪਿੰਡ ਤੋਂ ਜਾਣਗੀਆਂ, 120 ਬੰਦੇ ਹੋਣਗੇ ਜਾਣੀ ਕਿ। ਸੋ ਜਿਹੜੇ ਜ਼ਿਲ੍ਹੇ ਬਾਰਡਰ ਵਾਲੇ ਜ਼ਿਲ੍ਹੇ ਨੇ, ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ, ਵਿਰਾਸਤ ਖਾਲਸਾ, ਭਾਈ ਜੈਤਾ ਜੀ ਦਾ ਮਿਊਜ਼ੀਅਮ ਜਿਹੜਾ ਬਣਾਇਆ, ਤੇ ਜਿੰਨੇ ਵੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਕਿਉਂਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਉਹ ਪੂਰਾ ਮਨਾ ਰਹੇ ਹਾਂ ਇਸ ਸਾਲ ਦੇ ਵਿੱਚ, ਤੇ ਉਹ ਵੀ ਉਹਨਾਂ ਦੀ ਵੀ ਅਨੰਦਪੁਰੀ ਉਹਨਾਂ ਨੇ ਵਸਾਈ ਸੀ। ਸੋ ਉਸ ਸੰਬੰਧ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਉੱਥੇ ਜਾਣਾ ਚਾਹੁੰਦੇ, ਦਰਸ਼ਨ ਕਰਨਾ ਚਾਹੁੰਦੇ। ਪੂਰੀ ਦੁਨੀਆ ਤੋਂ ਬਹੁਤ ਸਾਰੇ ਲੋਕਾਂ ਨੂੰ ਅਸੀਂ ਸੱਦਾ ਪੱਤਰ ਵੀ ਦਿੱਤਾ, ਦੇਸ਼ ਦੇ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਸਾਰੇ ਮੁੱਖ ਮੰਤਰੀ ਸਾਹਿਬਾਨ ਨੂੰ, ਤੇ ਵਿਦੇਸ਼ਾਂ ਤੋਂ ਵੀ ਬਹੁਤ ਸਾਰੀ ਸੰਗਤ ਜਿਹੜੀ ਹੈ ਉੱਥੇ ਪਹੁੰਚੂਗੀ ਤੇ ਅਸੀਂ ਉਹਨਾਂ ਦਾ ਸਵਾਗਤ ਕਰਨ ਲਈ ਮੇਜ਼ਬਾਨ ਦੇ ਤੌਰ ਤੇ ਤਿਆਰ ਰਹਾਂਗੇ। ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਮੰਤਰੀਆਂ ਦੀਆਂ, ਐਮਐਲਏ ਸਾਹਿਬਾਨ ਦੀਆਂ, ਲੋਕਾਂ ਦੀਆਂ, ਵਲੰਟੀਅਰਾਂ ਦੀਆਂ, ਸਭ ਦੀਆਂ ਡਿਊਟੀਆਂ ਲੱਗ ਗਈਆਂ। ਔਰ 350 ਸਾਲਾ ਜਿਹੜਾ ਸ਼ਹੀਦੀ ਪੁਰਬ ਹੈ, ਉਹ ਪੂਰੀ ਦੁਨੀਆ ਲਈ ਇੱਕ ਮਿਸਾਲ ਅਸੀਂ ਪੇਸ਼ ਕਰਾਂਗੇ ਕਿ ਸਾਡੇ ਪੁਰਖਿਆਂ ਨੇ ਕਿਸ ਤਰ੍ਹਾਂ ਮਾਨਵਤਾ ਦੀ ਰਾਖੀ ਲਈ ਜਿਹੜੀਆਂ ਆਪਣੀਆਂ ਕੁਰਬਾਨੀਆਂ ਦਿੱਤੀਆਂ, ਕਿਸ ਤਰ੍ਹਾਂ ਮਨੁੱਖਤਾ ਦੀ ਸੇਵਾ ਲਈ ਆਪਣਾ ਆਪ ਨਿਛਾਵਰ ਕੀਤਾ। ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਤੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਤੋਂ ਸ਼ੁਰੂਆਤ ਹੋ ਚੁੱਕੀ ਹੈ। 25 ਤਰੀਕ ਨੂੰ ਅਸੀਂ ਵੀ ਗਏ ਸੀ ਉੱਥੇ, ਕੀਰਤਨ ਸਮਾਗਮ ਹੋਏ ਸੀ। ਤੇ 23, 24, 25 ਨੂੰ ਇੱਥੇ ਅਨੰਦਪੁਰ ਸਾਹਿਬ ਵਿਖੇ ਅਲੌਕਿਕ ਕੀਰਤਨ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਤੇ ਸਮਾਗਮ ਹੋਣਗੇ, ਲਾਈਟ ਐਂਡ ਸਾਊਂਡ ਸ਼ੋਅ ਹੋਣਗੇ। ਜਿੱਥੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਖਾਸ ਤੌਰ ਤੇ ਮਾਲਵੇ 'ਚ ਹੀ ਜ਼ਿਆਦਾ ਹੈ, ਉੱਥੇ ਉਹਨਾਂ ਪਿੰਡਾਂ ਨੂੰ ਵੈਸੇ ਵੀ ਵਿਕਾਸ ਵਾਸਤੇ ਵੀ ਗ੍ਰਾਂਟਾਂ ਤੇ ਨਾਲ ਨਾਲ ਸ਼ਹੀਦੀ ਪੁਰਬ ਨੂੰ ਮਨਾਉਣ ਵਾਸਤੇ ਜਿਹੜੇ ਸਮਾਗਮ ਵੀ ਉਹਨਾਂ ਪਿੰਡਾਂ 'ਚ ਕਰਾਏ ਜਾਣਗੇ।